Punjab TV ਦਾ ਖਾਸ ਨਿਊਜ਼ ਬੁਲੇਟਿਨ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸਿਮਿਤਾ ਲਿਵਾਲ। ਖਬਰਾਂ ਤੇ ਨਜ਼ਰ ਮਾਰਾਂਗੇ, ਪਰ ਪਹਿਲਾਂ ਰੁਖ ਕਰਦੇ ਹਾਂ ਸੁਰਖੀਆਂ ਵੱਲ। ਦੀਵਾਲੀ ਤੇ ਪਟਾਕੇ ਚਲਾਉਣ ਨੂੰ ਲੈ ਕੇ ਵੱਡਾ ਫੈਸਲਾ, ਸੁਪਰੀਮ ਕੋਰਟ ਵੱਲੋਂ ਗ੍ਰੀਨ ਪਟਾਕੇ ਵੇਚਣ ਤੇ ਚਲਾਉਣ ਦੀ ਇਜਾਜ਼ਤ। ਚੰਡੀਗੜ੍ਹ ਪੁਲਿਸ ਖਿਲਾਫ ਹਾਈ ਕੋਰਟ ਪਹੁੰਚੀ ਪੰਜਾਬ ਪੁਲਿਸ, ਥਾਣੇ ਦੇ ਬਾਹਰ ਲਾਇਆ ਡੇਰਾ, ਕਿਹਾ FIR ਦਰਜ ਫਿਰ ਵੀ ਨਹੀਂ ਦੇ ਰਹੇ ਹਿਰਾਸਤ। ਕੁਰੂਕਸ਼ੇਤਰ 'ਚ ਫਸਲ ਖਰੀਦ ਨੂੰ ਲੈ ਕੇ ਤਿੱਖਾ ਵਿਰੋਧ ਪ੍ਰਦਰਸ਼ਨ, ਗੁਰਨਾਮ ਸਿੰਘ ਚੜੂਨੀ ਨੇ ਸਰਕਾਰੀ ਅਧਿਕਾਰੀ ਤੇ ਜੜਿਆ ਥੱਪੜ, ਪੁਲਿਸ ਨੇ ਲਿਆ ਹਿਰਾਸਤ 'ਚ। ਭਾਰਤੀ ਮੂਲ ਦੇ ਐਸ਼ਲੇ ਟੈਲਿਸ ਗ੍ਰਿਫਤਾਰ, ਮਸ਼ਹੂਰ ਰੱਖਿਆ ਰਣਨੀਤੀਕਾਰ ਨੇ ਟੈਲਿਸ, ਕਈ ਅਮਰੀਕੀ ਗੁਪਤ ਦਸਤਾਵੇਜ਼ ਹੋਏ ਬਰਾਮਦ। ਹੁਣ ਖਬਰਾਂ ਵਿਸਥਾਰ ਦੇ ਨਾਲ। ਸੁਪਰੀਮ ਕੋਰਟ ਨੇ ਦਿੱਲੀ NCR ਦੇ ਵਿੱਚ ਗ੍ਰੀਨ ਪਟਾਖੇ ਵੇਚਣ ਅਤੇ ਚਲਾਉਣ ਦੀ ਇਜਾਜ਼ਤ ਦੇ ਦਿੱਤੀ ਹੈ। ਹਾਲਾਂਕਿ ਇਹ ਇਜਾਜ਼ਤ 18 ਅਕਤੂਬਰ ਤੋਂ 21 ਅਕਤੂਬਰ ਤੱਕ ਵੈਧ ਹੈ। ਇਸ ਸਮੇਂ ਦੌਰਾਨ ਲੋਕ ਸਿਰਫ ਕੁੱਲ 3 ਘੰਟੇ ਸਵੇਰੇ 6 ਵਜੇ ਤੋਂ 7 ਵਜੇ ਤੱਕ ਅਤੇ ਰਾਤ 8 ਵਜੇ ਤੋਂ 10 ਵਜੇ ਤੱਕ ਗ੍ਰੀਨ ਪਟਾਖੇ ਚਲਾ ਸਕਣਗੇ। ਭਾਰਤ ਦੇ ਚੀਫ ਜਸਟਿਸ CJI BR Gavai ਅਤੇ ਜਸਟਿਸ ਕੇ ਵਿਨੋਦ ਚੰਦਰਮ ਦੀ ਬੈਂਚ ਨੇ ਹੁਕਮ ਜਾਰੀ ਕਰਦੇ ਹੋਏ ਅਸੀਂ ਕੁਝ ਸ਼ਰਤਾਂ ਨਾਲ ਗ੍ਰੀਨ ਪਟਾਖਿਆਂ ਦੀ ਵਰਤੋਂ ਦੀ ਇਜਾਜ਼ਤ ਦੇ ਰਹੇ ਹਾਂ। CJI Gavai ਨੇ ਕਿਹਾ, ਸਾਨੂੰ ਇੱਕ ਸੰਤੁਲਿਤ ਪਹੁੰਚ ਅਪਣਾਉਣੀ ਚਾਹੀਦੀ ਹੈ, ਪਰ ਅਸੀਂ ਵਾਤਾਵਰਣ ਦੇ ਨਾਲ ਸਮਝੌਤਾ ਨਹੀਂ ਕਰਾਂਗੇ। ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਨੇ ਗ੍ਰੀਨ ਪਟਾਖੇ ਚਲਾਉਣ ਦੀ ਇਜਾਜ਼ਤ ਦੇਣ ਲਈ ਸੁਪਰੀਮ ਕੋਰਟ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਇਹ ਫੈਸਲਾ ਦੀਵਾਲੀ ਦੇ ਪਵਿੱਤਰ ਤਿਉਹਾਰ ਤੇ ਜਨਤਕ ਭਾਵਨਾਵਾਂ ਅਤੇ ਉਤਸ਼ਾਹ ਦਾ ਸਤਿਕਾਰ ਕਰਦਾ ਹੈ, ਨਾਲ ਹੀ ਵਾਤਾਵਰਣ ਸੁਰੱਖਿਆ ਪ੍ਰਤੀ ਸੰਤੁਲਿਤ ਪਹੁੰਚ ਵੀ ਦਰਸਾਉਂਦਾ ਹੈ।
मैं माननीय सुप्रीम कोर्ट का दिल्ली सरकार की ओर से बहुत धन्यवाद करती हूं कि उन्होंने हमारा निवेदन स्वीकार किया। करोड़ों लोगों की भावनाओं से जुड़ा हमारा ये दीपावली का महापर्व शायद इन पटाखों की स्वीकृति के बिना सूना रह जाता, हमारे बच्चे उदास हो जाते, परंतु आज आपने ये स्वीकृति दे करके हमें बहुत ही एक खुशी प्रदान की है और हम पर्यावरण और परंपरा को एक साथ चलाते हुए पूरी तरीके से सजग रहेंगे और पर्यावरण का ध्यान भी रखेंगे।
दिल्ली की जनता को क्या संदेश देंगी?
सच में हमारी जिम्मेवारी है कि अपने पर्यावरण का ध्यान रखते हुए हम परंपराओं को चलाएं।
ਦੱਸ ਦਈਏ ਕਿ ਇਸ ਤੋਂ ਪਹਿਲਾਂ 26 ਸਤੰਬਰ ਨੂੰ ਸੁਪਰੀਮ ਕੋਰਟ ਨੇ ਦਿੱਲੀ NCR ਵਿੱਚ ਪਟਾਖੇ ਬਣਾਉਣ ਦੀ ਇਜਾਜ਼ਤ ਦਿੱਤੀ ਸੀ। ਅਦਾਲਤ ਨੇ ਕਿਹਾ ਸੀ ਕਿ ਸਿਰਫ ਉਹ ਨਿਰਮਾਤਾਵਾਂ ਜਿਨ੍ਹਾਂ ਕੋਲ ਨਹਿਰੀ ਅਤੇ PSO green ਪਟਾਖੇ ਬਣਾਉਣ ਲਈ ਪਰਮਿਟ ਹੈ, ਉਹ ਹੀ ਇਹਨਾਂ ਦਾ ਨਿਰਮਾਣ ਕਰ ਸਕਦੇ ਨੇ। ਭਾਰਤ ਦੇ ਜਸਟਿਸ CJI BR Gavai, justice ਕੇ ਵਿਨੋਦ ਚੰਦਰਮ ਅਤੇ ਜਸਟਿਸ NV Anjaria ਦੀ ਬੈਂਚ ਨੇ ਨਿਰਮਾਤਾਵਾਂ ਤੇ ਇੱਕ ਸ਼ਰਤ ਵੀ ਲਗਾਈ ਹੈ। ਬੈਂਚ ਨੇ ਕਿਹਾ ਹੈ ਕਿ ਉਹ ਅਦਾਲਤ ਦੇ ਅਗਲੇ ਹੁਕਮਾਂ ਤੱਕ NCR ਦੇ ਵਿੱਚ ਕੋਈ ਵੀ ਪਟਾਖਾ ਨਹੀਂ ਵੇਚਣਗੇ। ਰਾਜ ਸਭਾ ਉਪ ਚੋਣ ਵਿੱਚ ਕਥਿਤ ਧੋਖਾਧੜੀ ਦੇ ਦੋਸ਼ੀ ਨਵਨੀਤ ਚਤੁਰਵੇਦੀ ਦੀ ਹਿਰਾਸਤ ਨੂੰ ਲੈ ਕੇ ਚੰਡੀਗੜ੍ਹ ਅਤੇ ਪੰਜਾਬ ਪੁਲਿਸ ਅਜੇ ਵੀ ਆਮੋ ਸਾਹਮਣੇ ਨੇ। ਨਵਨੀਤ ਇਸ ਸਮੇਂ ਚੰਡੀਗੜ੍ਹ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ, ਜਦੋਂ ਕਿ ਪੰਜਾਬ ਪੁਲਿਸ ਚੰਡੀਗੜ੍ਹ ਦੇ ਸੈਕਟਰ 3 ਪੁਲਿਸ ਸਟੇਸ਼ਨ ਤੇ ਬਾਹਰ ਡੇਰਾ ਲਾਈ ਬੈਠੀ ਹੈ। ਦੱਸ ਦੇਈਏ ਕਿ ਇਸ ਦੌਰਾਨ ਪੰਜਾਬ ਪੁਲਿਸ ਨੇ ਨਵਨੀਤ ਦੀ ਰਿਹਾਈ ਲਈ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ ਹੈ। ਪੰਜਾਬ ਪੁਲਿਸ ਨੇ ਦਲੀਲ ਦਿੱਤੀ ਹੈ ਕਿ ਰੋਪੜ ਦੇ ਵਿੱਚ ਵਿਧਾਇਕਾਂ ਦੇ ਦਸਤਖਤਾਂ ਦੇ ਜਾਅਲੀ ਕਰਨ ਦੇ ਦੋਸ਼ ਵਿੱਚ ਉਸ ਵਿਰੁੱਧ ਕੇਸ ਦਰਜ ਕੀਤਾ ਗਿਆ ਹੈ। ਨਵਨੀਤ ਨੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਵੀ ਦਾਇਰ ਕੀਤੀ ਹੈ, ਜਿਸ ਦੇ ਵਿੱਚ ਮੰਗ ਕੀਤੀ ਗਈ ਹੈ ਕਿ ਜੇ ਪੰਜਾਬ ਪੁਲਿਸ ਉਸ ਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਹੈ ਤਾਂ 10 ਦਿਨਾਂ ਦਾ ਨੋਟਿਸ ਦਿੱਤਾ ਜਾਵੇ। ਨਵਨੀਤ ਨੇ ਆਪਣੀ ਪਟੀਸ਼ਨ ਦੇ ਵਿੱਚ ਇਹ ਵੀ ਪੁੱਛਿਆ ਹੈ ਕਿ ਪੰਜਾਬ ਵਿੱਚ ਉਸ ਦੇ ਵਿਰੁੱਧ ਕਿੰਨੀਆਂ FIRs ਦਰਜ ਨੇ। ਉਸ ਨੇ ਪੰਜਾਬ ਪੁਲਿਸ ਤੋਂ ਆਪਣੀ ਜਾਨ ਅਤੇ ਮਾਲ ਦੀ ਸੁਰੱਖਿਆ ਦੀ ਮੰਗ ਕੀਤੀ ਹੈ। ਇਹ ਧਿਆਨ ਦੇਣਯੋਗ ਹੈ ਕਿ ਨਵਨੀਤ ਚਤੁਰਵੇਦੀ ਨੇ ਪੰਜਾਬ ਤੋਂ ਖਾਲੀ ਰਾਜ ਸਭਾ ਸੀਟ ਲਈ ਆਪਣੀ ਨਾਮਜ਼ਦਗੀ ਦਾਇਰ ਕੀਤੀ ਸੀ, ਜਿਸ ਦੇ ਵਿੱਚ 10 ਆਪ ਵਿਧਾਇਕਾਂ ਦੇ ਸਮਰਥਨ ਦਾ ਦਾਅਵਾ ਕੀਤਾ ਸੀ। ਹਾਲਾਂਕਿ ਵਿਧਾਇਕਾਂ ਨੇ ਦਾਅਵੇ ਨੂੰ ਜਾਅਲੀ ਦੱਸ ਕੇ ਖਾਰਜ ਕਰ ਦਿੱਤਾ। ਇਸ ਤੋਂ ਬਾਅਦ ਪੰਜਾਬ ਪੁਲਿਸ ਨੇ ਮਾਮਲਾ ਦਰਜ ਕੀਤਾ। ਉਸ ਨੂੰ ਗ੍ਰਿਫਤਾਰ ਕਰਨ ਲਈ ਕੱਲ 14 ਅਕਤੂਬਰ ਚੰਡੀਗੜ੍ਹ ਪਹੁੰਚੀ। ਹਾਲਾਂਕਿ ਉਸ ਦੀ ਰਾਜ ਸਭਾ ਨਾਮਜ਼ਦਗੀ ਕਾਰਨ ਉਹ ਚੰਡੀਗੜ੍ਹ ਪੁਲਿਸ ਦੀ ਸੁਰੱਖਿਆ ਹੇਠ ਸੀ, ਇਸ ਲਈ ਚੰਡੀਗੜ੍ਹ ਪੁਲਿਸ ਨੇ ਉਸ ਨੂੰ ਪੰਜਾਬ ਲੈ ਜਾਣ ਦੀ ਇਜਾਜ਼ਤ ਨਹੀਂ ਦਿੱਤੀ। ਇਸ ਕਾਰਨ ਸੁਖਨਾ ਝੀਲ ਤੇ ਪੰਜਾਬ ਅਤੇ ਚੰਡੀਗੜ੍ਹ ਪੁਲਿਸ ਵਿਚਕਾਰ ਟਕਰਾਅ ਹੋ ਗਿਆ, ਪਿਸਤੌਲਾਂ ਵੀ ਕੱਢੀਆਂ ਗਈਆਂ। ਅੰਤ ਵਿੱਚ ਚੰਡੀਗੜ੍ਹ ਦੇ SSP Kanwardeep ਸੁਖਨਾ ਝੀਲ ਤੇ ਪਹੁੰਚੇ ਤੇ ਮੁਲਜ਼ਮ ਨੂੰ ਸੈਕਟਰ 3 ਦੇ ਪੁਲਿਸ ਸਟੇਸ਼ਨ ਲੈ ਆਏ। ਪੰਜਾਬ ਪੁਲਿਸ ਨੂੰ ਵੀ ਆਪਣੇ ਦਸਤਾਵੇਜ਼ਾਂ ਦੇ ਨਾਲ ਉੱਥੇ ਆਉਣ ਲਈ ਕਿਹਾ ਗਿਆ। ਹਾਲਾਂਕਿ ਇਸ ਦੌਰਾਨ ਚੰਡੀਗੜ੍ਹ ਪੁਲਿਸ ਨੇ ਉਸ ਨੂੰ ਰੋਪੜ ਪੁਲਿਸ ਦੇ ਹਵਾਲੇ ਕਰਨ ਤੋਂ ਇਨਕਾਰ ਕਰ ਦਿੱਤਾ। ਹੁਣ ਇਹ ਮਾਮਲਾ ਹਾਈ ਕੋਰਟ ਪਹੁੰਚ ਗਿਆ ਹੈ। ਕੁਰੂਕਸ਼ੇਤਰ 'ਚ ਭਾਰਤੀ ਕਿਸਾਨ ਯੂਨੀਅਨ BKU ਦੇ ਪ੍ਰਧਾਨ ਗੁਰਨਾਮ ਸਿੰਘ ਚੜੂਨੀ ਨੇ ਜ਼ਿਲ੍ਹਾ ਖੁਰਾਕ ਦੇ ਸਪਲਾਈ ਵਿਭਾਗ ਦੇ DFSC ਨੂੰ ਥੱਪੜ ਮਾਰ ਦਿੱਤਾ। ਘਟਨਾ ਤੋਂ ਬਾਅਦ ਬਵਾਲ ਖੜਾ ਹੋ ਗਿਆ ਤੇ ਪੁਲਿਸ ਨੇ ਗੁਰਨਾਮ ਸਿੰਘ ਚੜੂਨੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਜਾਣਕਾਰੀ ਮੁਤਾਬਕ ਝੋਨੇ ਦੀ ਫਸਲ ਖਰੀਦ 'ਚ ਦੇਰੀ ਨੂੰ ਲੈ ਕੇ ਕਿਸਾਨ ਡੀਸੀ ਆਫਿਸ ਦੇ ਬਾਹਰ ਸਕੱਤਰੇਤ ਦੇ ਸਾਹਮਣੇ ਪ੍ਰਦਰਸ਼ਨ ਕਰ ਰਹੇ ਸਨ। ਇਸ ਦੌਰਾਨ ਮਾਹੌਲ ਅਚਾਨਕ ਗਰਮਾ ਗਿਆ ਤੇ ਹੰਗਾਮੇ ਵਿਚਕਾਰ ਗੁਰਨਾਮ ਚੜੂਨੀ ਨੇ DFSC ਨੂੰ ਥੱਪੜ ਮਾਰ ਦਿੱਤਾ। ਘਟਨਾ ਤੋਂ ਬਾਅਦ ਹਫੜਾ ਦਫੜੀ ਮਚ ਗਈ। ਪੁਲਿਸ ਦੇ ਪ੍ਰਸ਼ਾਸਨ ਦੇ ਅਧਿਕਾਰੀ ਤੁਰੰਤ ਹਰਕਤ 'ਚ ਆਏ ਤੇ ਹਾਲਾਤਾਂ ਤੇ ਕਾਬੂ ਪਾਇਆ। ਮੌਕੇ ਤੇ ਭਾਰੀ ਪੁਲਿਸ ਬਲ ਤਾਇਨਾਤ ਹੈ। ਪ੍ਰਦਰਸ਼ਨ ਕਰਦੇ ਹੋਏ ਗੁਰਨਾਮ ਸਿੰਘ ਚੜੂਨੀ ਟਰੈਕਟਰ ਟਰਾਲੀ ਤੇ ਸਵਾਰ ਸਨ। ਇਸ ਦੌਰਾਨ ਉਹ ਟਰਾਲੀ ਤੋਂ ਉਤਰੇ ਤੇ ਪੁਲਿਸ ਅਫਸਰ ਵਿਚਕਾਰ ਖੜੇ DFSC ਦੇ ਥੱਪੜ ਜੜ ਦਿੱਤਾ। ਪੁਲਿਸ ਅਧਿਕਾਰੀ ਵੀ ਚੜੂਨੀ ਦੀ ਹਰਕਤ ਦਾ ਅੰਦਾਜ਼ਾ ਨਹੀਂ ਲਗਾ ਪਾਏ। ਜਾਣਕਾਰੀ ਦੇ ਮੁਤਾਬਕ ਚੜੂਨੀ ਪੁਲਿਸ ਦੀ ਹਿਰਾਸਤ ਦੇ ਵਿੱਚ ਹਨ।
ਦੂਜੇ ਪਾਸੇ ਭਾਰਤੀ ਕਿਸਾਨ ਯੂਨੀਅਨ ਤੇ ਪੁਲਿਸ ਪ੍ਰਸ਼ਾਸਨ ਆਮੋ ਸਾਹਮਣੇ ਆ ਗਏ ਹਨ। ਕਿਸਾਨਾਂ ਦਾ ਭਾਰੀ ਇਕੱਠ ਸਵੇਰ ਤੋਂ ਹੀ ਡੀਸੀ ਆਫਿਸ ਦੇ ਬਾਹਰ ਝੋਨੇ ਦੀ ਫਸਲ ਦੀ ਖਰੀਦ ਨੂੰ ਲੈ ਕੇ ਪ੍ਰਦਰਸ਼ਨ ਕਰ ਰਿਹਾ ਹੈ। ਥੱਪੜ ਦੀ ਘਟਨਾ ਤੋਂ ਬਾਅਦ ਮਾਹੌਲ ਤਣਾਅਪੂਰਨ ਹੋ ਗਿਆ। ਪੁਲਿਸ ਮੌਕੇ ਤੇ ਪਹੁੰਚ ਕੇ ਸਥਿਤੀ ਤੇ ਨਜ਼ਰ ਰੱਖ ਰਹੀ ਹੈ। ਭਾਰਤੀ ਮੂਲ ਦੇ ਬਹੁਚਰਚਿਤ ਰੱਖਿਆ ਰਣਨੀਤੀਕਾਰ ਐਸ਼ਲੇ ਜੈ ਟੈਲਿਸ ਨੂੰ ਅਮਰੀਕਾ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਤੇ ਗੁਪਤ ਦਸਤਾਵੇਜ਼ ਰੱਖਣ ਅਤੇ ਚੀਨੀ ਅਧਿਕਾਰੀਆਂ ਦੇ ਨਾਲ ਮੁਲਾਕਾਤ ਕਰਨ ਦੇ ਦੋਸ਼ ਲੱਗੇ ਨੇ। ਭਾਰਤੀ ਮੂਲ ਦੇ ਅਮਰੀਕੀ ਰਣਨੀਤੀਕਾਰ ਐਸ਼ਲੇ ਜੇ ਟੈਲਿਸ ਦੀ ਗ੍ਰਿਫਤਾਰੀ ਬਾਰੇ ਸਾਬਕਾ ਡਿਪਲੋਮੈਟ ਮਹੇਸ਼ ਸਚਦੇਵਾ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਮੈਂ ਰਿਪੋਰਟਾਂ ਦੇਖੀਆਂ ਹਨ ਕਿ ਐਸ਼ਲੇ ਟੈਲਿਸ ਨੂੰ ਅਮਰੀਕੀ ਅਧਿਕਾਰੀਆਂ ਨੇ ਉਹਨਾਂ ਦੇ ਨਿਵਾਸ ਸਥਾਨ ਤੇ ਹਜ਼ਾਰਾਂ ਵਰਗੀਕ੍ਰਿਤ ਦਸਤਾਵੇਜ਼ਾਂ ਤੱਕ ਕਥਿਤ ਤੌਰ ਤੇ ਅਣਅਧਿਕਾਰਤ ਪਹੁੰਚ ਰੱਖਣ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤਾ ਸੀ। ਰਿਪੋਰਟਾਂ ਇਹ ਵੀ ਦਰਸਾਉਂਦੀਆਂ ਹਨ ਕਿ ਉਹਨਾਂ ਨੇ ਹਾਲਾਤ ਅਨੁਸਾਰ ਚੀਨੀ ਡਿਪਲੋਮੈਟਾਂ ਦੇ ਨਾਲ ਕੁਝ ਸਮੱਗਰੀ ਸਾਂਝੀ ਕੀਤੀ ਹੋ ਸਕਦੀ ਹੈ।
I've seen the report about Mr. Ashley Tellis being arrested by the United States authorities for having unauthorized access to thousands of documents of classified nature at his residence. Reports have also indicated that he was seen circumstantially as having transferred some material to Chinese diplomats.
ਦੱਸ ਦਈਏ ਕਿ ਐਸ਼ਲੇ ਜੈ ਟੈਲਿਸ ਅਮਰੀਕੀ ਪ੍ਰਸ਼ਾਸਨ ਦੇ ਮੁੱਖ ਸਲਾਹਕਾਰਾਂ ਵਿੱਚੋਂ ਇੱਕ ਰਹੇ ਨੇ। ਅਮਰੀਕਾ ਦੇ ਸਿਆਸੀ ਹਲਕਿਆਂ ਵਿੱਚ ਉਹਨਾਂ ਦਾ ਚਿਹਰਾ ਬੇਹੱਦ ਜਾਣਿਆ ਪਛਾਣਿਆ ਤੇ ਸਤਿਕਾਰਤ ਰਿਹਾ ਹੈ। ਉਹਨਾਂ ਨੇ ਸਾਬਕਾ ਰਿਪਬਲਿਕਨ ਰਾਸ਼ਟਰਪਤੀ ਜਾਰਜ ਡਬਲਿਊ ਬੁਸ਼ ਦੀ ਰਾਸ਼ਟਰੀ ਸੁਰੱਖਿਆ ਕੌਂਸਲ ਦੇ ਵਿੱਚ ਸੇਵਾ ਨਿਭਾਈ ਸੀ। ਹੁਣ ਇੱਕ ਬੇਹੱਦ ਗੁਪਤ ਕਿਸਮ ਦੀ ਸਰਕਾਰੀ ਸਮੱਗਰੀ ਨੂੰ ਸੰਭਾਲਣ ਦੀ ਜਾਂਚ ਤੋਂ ਬਾਅਦ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਜੇ ਐਸ਼ਲੇ ਟੈਲਿਸ ਨੂੰ ਜੇ ਦੋਸ਼ੀ ਠਹਿਰਾਇਆ ਜਾਂਦਾ ਹੈ ਤਾਂ ਉਹਨਾਂ ਨੂੰ 10 ਸਾਲ ਤੱਕ ਦੀ ਕੈਦ ਅਤੇ 2.5 ਲੱਖ ਡਾਲਰ ਦਾ ਜੁਰਮਾਨਾ ਹੋ ਸਕਦਾ ਹੈ। FBI ਹਲਫਨਾਮੇ ਅਨੁਸਾਰ ਟੈਲਿਸ ਨੂੰ ਇਸ ਸਾਲ ਸਤੰਬਰ ਅਤੇ ਅਕਤੂਬਰ ਵਿੱਚ ਰੱਖਿਆ ਅਤੇ ਵਿਦੇਸ਼ ਵਿਭਾਗ ਦੀਆਂ ਇਮਾਰਤਾਂ ਵਿੱਚ ਦਾਖਲ ਹੁੰਦੇ ਦੇਖਿਆ ਗਿਆ ਸੀ। ਭਾਰਤੀ ਟੈਲੀਵਿਜ਼ਨ ਦੇ ਸਭ ਤੋਂ ਪ੍ਰਸਿੱਧ ਕਿਰਦਾਰਾਂ ਵਿੱਚੋਂ ਇੱਕ ਮਹਾਭਾਰਤ ਦੇ ਕਰਨ ਨੂੰ ਅਮਰ ਬਣਾਉਣ ਵਾਲੇ ਦਿੱਗਜ ਅਦਾਕਾਰ ਪੰਕਜ ਧੀਰ ਦਾ ਦੇਹਾਂਤ ਹੋ ਗਿਆ ਹੈ। ਉਹਨਾਂ ਦੇ ਅਚਾਨਕ ਦੇਹਾਂਤ ਦੀ ਖਬਰ ਨੇ ਪੂਰੇ ਮਨੋਰੰਜਨ ਜਗਤ ਨੂੰ ਸਦਮੇ ਦੇ ਵਿੱਚ ਪਾ ਦਿੱਤਾ ਹੈ। ਫਿਲਹਾਲ ਉਹਨਾਂ ਦੇ ਦੇਹਾਂਤ ਦਾ ਕਾਰਨ ਸਪਸ਼ਟ ਨਹੀਂ ਹੋ ਸਕਿਆ, ਜਿਸ ਨਾਲ ਉਹਨਾਂ ਦੇ ਪ੍ਰਸ਼ੰਸਕਾਂ ਅਤੇ ਸਹਿਕਰਮੀ ਹੋਰ ਵੀ ਡੂੰਘੇ ਸਦਮੇ ਦੇ ਵਿੱਚ ਨੇ। ਦੱਸ ਦਈਏ ਕਿ ਪੰਕਜ ਧੀਰ ਦੇ ਦੇਹਾਂਤ ਦੀ ਖਬਰ ਪੁਸ਼ਟੀ ਉਹਨਾਂ ਦੇ ਕਰੀਬੀ ਦੋਸਤ ਅਤੇ ਮਹਾਭਾਰਤ ਦੇ ਅਰਜੁਨ ਦਾ ਕਿਰਦਾਰ ਨਿਭਾਉਣ ਵਾਲੇ ਸਹਿ ਕਲਾਕਾਰ ਫਿਰੋਜ਼ ਖਾਨ ਨੇ ਕੀਤੀ ਹੈ। ਇੱਕ ਨਿੱਜੀ ਚੈਨਲ ਨਾਲ ਖਾਸ ਗੱਲਬਾਤ ਕਰਦੇ ਹੋਏ ਭਾਵੁਕ ਹੁੰਦਿਆਂ ਉਹਨਾਂ ਨੇ ਕਿਹਾ ਕਿ ਹਾਂ, ਇਹ ਸੱਚ ਹੈ ਕਿ ਉਹ ਹੁਣ ਸਾਡੇ ਵਿਚਕਾਰ ਨਹੀਂ ਰਹੇ। ਨਿੱਜੀ ਤੌਰ ਤੇ ਮੈਂ ਇੱਕ ਬਹੁਤ ਹੀ ਚੰਗਾ ਦੋਸਤ ਗਵਾ ਲਿਆ। ਉਹ ਇੱਕ ਸ਼ਾਨਦਾਰ ਅਤੇ ਬੇਹੱਦ ਚੰਗੇ ਇਨਸਾਨ ਸਨ।
ਉਹਨਾਂ ਅੱਗੇ ਕਿਹਾ ਕਿ ਮੈਂ ਅਜੇ ਵੀ ਇਸ ਖਬਰ ਤੇ ਯਕੀਨ ਨਹੀਂ ਕਰ ਪਾ ਰਿਹਾ ਹਾਂ ਅਤੇ ਡੂੰਘੇ ਸਦਮੇ ਦੇ ਵਿੱਚ ਹਾਂ। ਮੈਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਕੀ ਕਹਾਂ। ਹੁਣ ਉਹ ਸੱਚਮੁੱਚ ਇੱਕ ਸ਼ਾਨਦਾਰ ਵਿਅਕਤੀ ਸਨ। ਪੰਕਜ ਧੀਰ ਨੇ ਬੀ.ਆਰ. ਚੋਪੜਾ ਦੇ ਇਤਿਹਾਸਕ ਧਾਰਾਵਾਹਿਕ ਮਹਾਭਾਰਤ ਦੇ ਵਿੱਚ ਸੂਰਯ ਪੁੱਤਰ ਕਰਨ ਦਾ ਕਿਰਦਾਰ ਇੰਨੀ ਜੀਵੰਤਤਾ ਦੇ ਨਾਲ ਨਿਭਾਇਆ ਸੀ ਕਿ ਉਹ ਘਰ-ਘਰ ਦੇ ਵਿੱਚ ਇਸੇ ਨਾਮ ਨਾਲ ਪਛਾਣੇ ਜਾਣ ਲੱਗੇ। ਉਹਨਾਂ ਦੇ ਅਭਿਨੈ ਨੇ ਕਰਨ ਦੇ ਕਿਰਦਾਰ ਨੂੰ ਅਮਰ ਬਣਾ ਦਿੱਤਾ ਅਤੇ ਅੱਜ ਵੀ ਉਹਨਾਂ ਨੂੰ ਇਸੇ ਭੂਮਿਕਾ ਲਈ ਸਭ ਤੋਂ ਵੱਧ ਯਾਦ ਕੀਤਾ ਜਾਂਦਾ ਹੈ। ਅਦਾਕਾਰ ਦੇ ਪਰਿਵਾਰ ਵੱਲੋਂ ਅਜੇ ਤੱਕ ਕੋਈ ਅਧਿਕਾਰਤ ਬਿਆਨ ਨਹੀਂ ਜਾਰੀ ਕੀਤਾ ਗਿਆ ਹੈ। ਉਹਨਾਂ ਦੇ ਅੰਤਿਮ ਸੰਸਕਾਰ ਨਾਲ ਜੁੜੀ ਜਾਣਕਾਰੀ ਦੀ ਉਡੀਕ ਹੈ। ਇਸ ਔਖੀ ਘੜੀ ਵਿੱਚ ਪੂਰੀ ਇੰਡਸਟਰੀ ਉਹਨਾਂ ਦੇ ਪਰਿਵਾਰ ਪ੍ਰਤੀ ਆਪਣੀ ਸੰਵੇਦਨਾ ਪ੍ਰਗਟ ਕਰਦੀ ਹੈ। ਤੁਹਾਨੂੰ ਦੱਸ ਦਈਏ ਕਿ ਪੰਕਜ ਧੀਰ ਦਾ ਦੇਹਾਂਤ ਭਾਰਤੀ ਟੈਲੀਵਿਜ਼ਨ ਵਿੱਚ ਇੱਕ ਯੁੱਗ ਦੇ ਅੰਤ ਨੂੰ ਦਰਸਾਉਂਦਾ ਹੈ। ਉਹਨਾਂ ਦੇ ਪ੍ਰਸ਼ੰਸਕ ਅਤੇ ਦਰਸ਼ਕ ਉਹਨਾਂ ਨੂੰ ਹਮੇਸ਼ਾ ਦਾਨਵੀਰ ਕਰਨ ਵਜੋਂ ਯਾਦ ਰੱਖਣਗੇ। ਪੰਕਜ ਧੀਰ ਆਪਣੇ ਸ਼ਾਨਦਾਰ ਅਦਾਕਾਰੀ ਹੁਨਰ ਅਤੇ ਦਮਦਾਰ ਆਵਾਜ਼ ਲਈ ਜਾਣੇ ਜਾਂਦੇ ਸਨ, ਪਰ 1988 ਦੇ ਇਤਿਹਾਸਕ ਨਾਟਕ ਮਹਾਭਾਰਤ ਵਿੱਚ ਕਰਨ ਦੇ ਉਹਨਾਂ ਦੇ ਕਿਰਦਾਰ ਨੇ ਉਹਨਾਂ ਨੂੰ ਸੱਚਮੁੱਚ ਅਮਰ ਕਰ ਦਿੱਤਾ। ਉਹਨਾਂ ਦੇ ਇਸ ਕਿਰਦਾਰ ਨੂੰ ਇੰਨੀ ਪ੍ਰਸਿੱਧੀ ਮਿਲੀ ਕਿ ਦੇਸ਼ ਦੇ ਕਈ ਹਿੱਸਿਆਂ ਵਿੱਚ ਉਹਨਾਂ ਦੀਆਂ ਮੂਰਤੀਆਂ ਦੀ ਪੂਜਾ ਕੀਤੀ ਜਾਣ ਲੱਗੀ। ਉਹ ਸੜਕ, ਸੋਲਜਰ ਅਤੇ ਬਾਦਸ਼ਾਹ ਸਮੇਤ ਕਈ ਫਿਲਮਾਂ ਵਿੱਚ ਵੀ ਨਜ਼ਰ ਆਏ ਅਤੇ ਟੈਲੀਵਿਜ਼ਨ ਤੇ ਕਾਫੀ ਸਰਗਰਮ ਰਹੇ। ਦਰਅਸਲ ਪੰਕਜ ਧੀਰ ਦੇ ਪੁੱਤਰ ਵੀ ਬਾਲੀਵੁੱਡ ਅਦਾਕਾਰ ਹਨ, ਜੋ ਕਈ ਫਿਲਮਾਂ ਵਿੱਚ ਨਜ਼ਰ ਆ ਚੁੱਕੇ ਹਨ। ਨਿਕਿਤਿਕ ਨੇ ਜੋਧਾ ਅਕਬਰ ਅਤੇ ਚੇਨਈ ਐਕਸਪ੍ਰੈਸ ਵਿੱਚ ਦਮਦਾਰ ਭੂਮਿਕਾ ਨਿਭਾਈਆਂ ਹਨ। ਉਹਨਾਂ ਦੀ ਨੂੰਹ ਕ੍ਰਿਤਿਕਾ ਸੈਂਗਰ ਅਭਿਨੇਤਰੀ ਹੈ, ਜਿਹੜੀ ਕਿ ਟੈਲੀਵਿਜ਼ਨ ਦੇ ਵਿੱਚ ਕਾਫੀ ਕੰਮ ਕਰ ਚੁੱਕੀ ਹੈ। ਹਾਲਾਂਕਿ ਕ੍ਰਿਤਿਕਾ ਨੂੰ ਆਪਣੇ ਪੁੱਤਰ ਲਈ ਵੀ ਪੰਕਜ ਧੀਰ ਨੇ ਹੀ ਚੁਣਿਆ ਸੀ। ਇਹ ਕਹਾਣੀ ਵੀ ਵਾਇਰਲ ਹੋਈ ਸੀ। 2014 ਵਿੱਚ ਨਿਕਿਤਿਕ ਦੇ ਪਿਤਾ ਅਦਾਕਾਰ ਪੰਕਜ ਧੀਰ ਆਪਣੇ ਨਿਰਦੇਸ਼ਨ ਹੇਠ ਬਣ ਰਹੀ ਫਿਲਮ ਦੀ ਸ਼ੁਰੂਆਤ ਤੇ ਕੰਮ ਕਰ ਰਹੇ ਸਨ। ਉਸ ਸਮੇਂ ਕ੍ਰਿਤਿਕਾ ਸੈਂਗਲ ਆਡੀਸ਼ਨ ਦੇਣ ਆਈ ਸੀ। ਉਹਨਾਂ ਨੂੰ ਫਿਲਮ ਦੀ ਭੂਮਿਕਾ ਦੀ ਪੇਸ਼ਕਸ਼ ਦੇ ਨਾਲ ਪੰਕਜ ਧੀਰ ਨੇ ਉਹਨਾਂ ਨੂੰ ਆਪਣੇ ਪੁੱਤਰ ਲਈ ਵੀ ਚੁਣ ਲਿਆ। ਉਹ ਉਹਨਾਂ ਤੋਂ ਇੰਨਾ ਪ੍ਰਭਾਵਿਤ ਹੋਏ ਕਿ ਉਹਨਾਂ ਨੇ ਮੌਕੇ ਤੇ ਆਪਣੇ ਬੇਟੇ ਦੀ ਜ਼ਿੰਦਗੀ ਦਾ ਵੱਡਾ ਫੈਸਲਾ ਲੈ ਲਿਆ। ਕਲਾਨੌਰ ਗੁਰਦਾਸਪੁਰ ਮਾਰਗ ਤੇ ਪੈਂਦੇ ਅੱਡੇ ਨਰਾਵਾਲੀ ਦੇ ਨਜ਼ਦੀਕ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦੀ ਪਾਇਲਟ ਗੱਡੀ ਅਤੇ ਸਵਿਫਟ ਗੱਡੀ ਦਰਮਿਆਨ ਵਾਪਰੇ ਭਿਆਨਕ ਹਾਦਸੇ ਵਿੱਚ ਦੋਵੇਂ ਗੱਡੀਆਂ ਚਕਨਾਚੂਰ ਹੋ ਗਈਆਂ। ਇਸ ਹਾਦਸੇ ਦੇ ਵਿੱਚ ਪਾਇਲਟ ਗੱਡੀ ਵਿੱਚ ਸਵਾਰ ਤਿੰਨ ਪੁਲਿਸ ਕਰਮਚਾਰੀਆਂ ਤੋਂ ਇਲਾਵਾ ਸਵਿਫਟ ਕਾਰ 'ਚ ਚਾਲਕ ਗੰਭੀਰ ਫੱਟੜ ਹੋ ਗਏ ਨੇ। ਉਹਨਾਂ ਨੂੰ ਕਮਿਊਨਿਟੀ ਸਿਹਤ ਕੇਂਦਰ ਕਲਾਨੌਰ ਵਿਖੇ ਐਂਬੂਲੈਂਸ 108 ਰਾਹੀਂ ਦਾਖਲ ਕਰਵਾਇਆ ਗਿਆ। ਮਿਲੀ ਜਾਣਕਾਰੀ ਅਨੁਸਾਰ ਸਵਿਫਟ ਗੱਡੀ ਜੋ ਕਲਾਨੌਰ ਤੋਂ ਗੁਰਦਾਸਪੁਰ ਨੂੰ ਜਾ ਰਹੀ ਸੀ, ਜਦਕਿ ਦੂਜੇ ਪਾਸੇ ਤੋਂ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਅਤੇ ਉਸ ਦੀ ਪਾਇਲਟ ਸਕਾਟ ਡੇਰਾ ਬਾਬਾ ਨਾਨਕ ਨੂੰ ਹੜ੍ਹ ਪ੍ਰਭਾਵਿਤ ਕਿਸਾਨਾਂ ਨੂੰ ਚੈੱਕ ਵੰਡਣ ਜਾ ਰਹੇ ਸਨ ਕਿ ਪੁਲਿਸ ਦੀ ਪਾਇਲਟ ਸਕਾਟ ਵਾਲੀ ਗੱਡੀ ਅਤੇ ਸਵਿਫਟ ਦਰਮਿਆਨ ਜ਼ਬਰਦਸਤ ਹਾਦਸਾ ਵਾਪਰ ਗਿਆ ਅਤੇ ਦੋਵੇਂ ਗੱਡੀਆਂ ਚਕਨਾਚੂਰ ਹੋ ਗਈਆਂ। ਇਸ ਮੌਕੇ ਤੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਖੁਦ ਵੀ ਪੁਲਿਸ ਲੋਕ ਨਿਰਮਾਣ ਹਾਦਸੇ ਦੌਰਾਨ ਸਹਾਇਤਾ ਕਰਦੇ ਰਹੇ।
ਇਸ ਮੌਕੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਗੱਲਬਾਤ ਕਰਦਿਆਂ ਕਿਹਾ ਕਿ ਪਾਇਲਟ ਗੱਡੀ ਵਿੱਚ ਸਵਾਰ 4 ਦੇ ਕਰੀਬ ਪੁਲਿਸ ਅਧਿਕਾਰੀ ਗੰਭੀਰ ਫੱਟੜ ਹੋਏ ਨੇ ਅਤੇ ਜਵਾਨਾਂ ਨੂੰ ਜੱਦੋ-ਜਹਿਦ ਕਰਕੇ ਹਾਦਸਾਗ੍ਰਸਤ ਗੱਡੀ ਵਿੱਚੋਂ ਬਾਹਰ ਕੱਢ ਕੇ ਇਲਾਜ ਲਈ ਭੇਜਿਆ ਗਿਆ। ਇਸ ਦੌਰਾਨ ਦੂਜੀ ਗੱਡੀ ਦੇ ਚਾਲਕ ਸਮੇਤ 3 ਹੋਰ ਵਿਅਕਤੀ ਜ਼ਖਮੀ ਹੋ ਗਏ ਨੇ। ਜਾਣਕਾਰੀ ਅਨੁਸਾਰ ਅੱਜ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਕਿਸਾਨਾਂ ਨੂੰ ਮੁਆਵਜ਼ੇ ਦੇ ਚੈੱਕ ਦਿੱਤੇ ਜਾ ਰਹੇ ਸਨ, ਜਿਨ੍ਹਾਂ ਵੱਲੋਂ ਜਦ ਦੀਨਾਨਗਰ ਤੋਂ ਗੁਰਦਾਸਪੁਰ ਦੇ ਪਿੰਡ ਖੋਖਰ ਤੋਂ ਕਿਸਾਨਾਂ ਨੂੰ ਚੈੱਕ ਦੇਣ ਉਪਰੰਤ ਡੇਰਾ ਬਾਬਾ ਨਾਨਕ ਹਲਕੇ ਨੂੰ ਰਵਾਨਾ ਹੋਏ ਤਾਂ ਕਲਾਨੌਰ ਤੋਂ ਥੋੜੀ ਪਿੱਛੇ ਅਚਾਨਕ ਉਹਨਾਂ ਨਾਲ ਹਾਦਸਾ ਵਾਪਰ ਗਿਆ, ਜਿਸ ਵਿੱਚ 4 ਪੁਲਿਸ ਕਰਮਚਾਰੀ ਜ਼ਖਮੀ ਹੋ ਗਏ। ਇਸ ਕਾਫਲੇ ਵਿੱਚ ਕੈਬਨਿਟ ਮੰਤਰੀ ਈਟੀਓ ਹਰਭਜਨ ਸਿੰਘ ਤੋਂ ਇਲਾਵਾ ਜ਼ਿਲ੍ਹਾ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਅਤੇ ਹੋਰ ਪ੍ਰਸ਼ਾਸਨਿਕ ਅਧਿਕਾਰੀ ਵੀ ਸ਼ਾਮਲ ਸਨ। ਲੰਮੇ ਸਮੇਂ ਤੋਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਅਤੇ ਧਰਨੇ ਮੁਜ਼ਾਹਰੇ ਕਰ ਰਹੇ ਨੇ। ਜਿੱਥੇ ਕਿਸਾਨਾਂ ਵੱਲੋਂ ਹੁਣ ਪਰਾਲੀ ਨੂੰ ਜਲਾਉਣ ਦੀ ਮੰਗ ਕੀਤੀ ਜਾ ਰਹੀ ਹੈ, ਉੱਥੇ ਹੀ ਅਵਾਰਾ ਪਸ਼ੂਆਂ ਦੇ ਉੱਪਰ ਸਰਕਾਰ ਨੂੰ ਨਕੇਲ ਪਾਉਣ ਵਾਸਤੇ ਵੀ ਅਪੀਲ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਪ੍ਰਭਾਵਿਤ ਇਲਾਕਿਆਂ ਵਿੱਚ ਨੁਕਸਾਨ ਦੀ ਪੂਰਤੀ ਲਈ ਜ਼ਿਲ੍ਹਾ ਅਧਿਕਾਰੀਆਂ ਨੂੰ ਜਲਦ ਤੋਂ ਜਲਦ ਕਾਰਵਾਈ ਦੀ ਮੰਗ ਨੂੰ ਲੈ ਕੇ ਪੱਤਰ ਦਿੱਤਾ ਜਾ ਰਿਹਾ ਹੈ। ਇਸ ਸੰਬੰਧੀ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਲੰਮੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰ ਰਹੇ ਨੇ ਅਤੇ ਵੱਡੀ ਗਿਣਤੀ ਦੇ ਵਿੱਚ ਮੰਗਾਂ ਸਰਕਾਰ ਵੱਲੋਂ ਮੰਨੀਆਂ ਵੀ ਗਈਆਂ ਹਨ, ਪਰ ਉਹਨਾਂ ਉੱਪਰ ਹੁਣ ਤੱਕ ਵੀ ਅਮਲ ਨਹੀਂ ਹੋਇਆ। ਉਹਨਾਂ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਮੰਗਾਂ ਉੱਪਰ ਵੀ ਅਮਲ ਹੋਵੇ।
ਕਿ ਦੇਖੋ, ਜਦੋਂ ਸਾਡਾ ਕੋਈ ਕਿਸਾਨ ਵੀਰ, ਸਾਰਿਆਂ ਕੋਲੇ ਤਾਂ ਵੱਡੀ ਮਸ਼ੀਨਰੀ ਹੈ ਨਹੀਂ, ਵੱਡੇ ਇੰਪਲੀਮੈਂਟ ਕਿਸੇ ਜ਼ਿਮੀਂਦਾਰ ਕੋਲ ਨਹੀਂ ਹੈਗੇ, ਸਿਵਾਏ ਜਿਹੜੇ 20 20 30 30 40 40 ਕਿੱਲੇ ਦੇ ਮਾਲਕ ਨੇ, ਉਹਨਾਂ ਕੋਲੇ ਵੱਡੇ ਇੰਪਲੀਮੈਂਟ ਨੇ। ਛੋਟੇ ਕਿਸਾਨ ਕੋਲੇ, ਕਿਸੇ ਕੋਲੇ ਵੱਡਾ ਇੰਪਲੀਮੈਂਟ ਨਹੀਂ, ਵੱਡਾ ਟਰੈਕਟਰ ਨਹੀਂ। ਇਹ ਸਾਨੂੰ ਕੀ ਕਰਦੇ ਆ, ਤੁਹਾਨੂੰ ਅਸੀਂ ਸਬਸਿਡੀ ਦੇਤੀ ਜੀ, ਸੁਸਾਇਟੀਆਂ 'ਚ ਆਹ ਕਰੋ ਜੀ, ਉਹ ਕਰੋ। ਉਹ 100%, ਮੈਂ ਕਹਿੰਦਾ 99% ਹੀ ਮੰਨ ਲਓ, 99% ਸਾਰਾ ਕੁਝ ਕਾਗਜ਼ਾਂ 'ਚ ਆ। ਕਿਸੇ ਸੁਸਾਇਟੀ 'ਚ ਮੈਨੂੰ ਦਿਖਾ ਦਿਓ ਕਿ ਸਾਰੇ ਇੰਪਲੀਮੈਂਟ ਹੈ, ਜੇ ਹੈ ਤਾਂ ਕਿੰਨੇ ਆ ਤੇ ਉਹਦਾ ਕਿੰਨਾ ਕੱਟ ਹੋ ਗਿਆ, ਕਿੰਨੇ ਜ਼ਿਮੀਂਦਾਰਾਂ ਨੂੰ ਮਿਲਦਾ, ਕਿੰਨੇ ਪਿੰਡ 'ਚ ਕਿਸਾਨ ਖੇਤੀ ਕਰਨ ਵਾਲੇ ਆ, ਕਿੰਨੇ ਵੱਡੇ ਆ, ਕਿੰਨੇ ਛੋਟੇ ਆ। ਸਭ ਗੱਲਾਂ ਨੇ, ਲੁਟੇਰੇ ਨੇ ਇੱਕ ਦੇ ਵਾਢਿਓ ਬਹਾਨੇ ਨਾਲ ਗਊ ਸੈਸ, ਪਰਾਲੀ, ਇਹ ਬੋ ਤੇ ਲੱਕ ਬੰਨਿਆ ਇਹਨਾਂ ਨੇ ਖਾਣ ਤੇ। ਜਿਹੜੇ ਬੰਦੇ ਇਦਾਂ ਦੇ ਆਪ ਸਰਕਾਰ ਵਾਲਿਆਂ ਦੇ ਐਮਐਲਏ ਜਿਹੜੇ ਮੋਬਾਈਲ ਰਿਪੇਅਰ ਕਰਦੇ ਸੀ, ਅੱਜ ਉਹ 5-5 ਕਿੱਲੇ ਦੀਆਂ ਕੋਠੀਆਂ 'ਚ ਬੈਠੇ। ਜਿਹੜੇ ਕੋਲੇ 2 ਵਿਸਵੇ ਸੀ, ਉਹ ਅੱਜ 20 20 30 30 ਕਿੱਲਿਆਂ ਦੇ ਮਾਲਕ ਬਣੇ ਬੈਠੇ ਆ। ਉਹ ਕਿੱਥੋਂ ਬਣ ਗਏ? ਤਾਂ ਕਹਿੰਦੇ ਅਸੀਂ ਕਰਪਸ਼ਨ ਬੰਦ ਕਰ ਦਿਆਂਗੇ। ਇਸ ਕਰਕੇ ਸਾਡੇ ਸਾਰੇ ਹੀ ਮੁੱਦੇ ਨੇ ਜੀ। ਦੇਖੋ, ਹੁਣ ਡਾਈ ਰਿਓ ਆ, ਡਾਈ ਰਿਓ ਨਾਲ ਲਾਤਾ ਜੀ ਨੈਨੋ ਯੂਰੀਆ, ਨਾਲ ਲਾਤਾ ਜੀ ਆਹ ਖੁਰਾਕ, ਨਾਲ ਲਾਤਾ ਜੀ ਆਹ ਮੋਬਾਈਲ, ਨਾਲ ਲਾਤੇ ਜੀ ਕੋਈ ਆਹ ਲੈ ਲਓ ਜੀ, ਤੇਲ ਲੈ ਜਾਓ ਜੀ, ਨਾਲ ਤੁਸੀਂ ਆਹ ਦਵਾਈਆਂ ਲੈ ਜਾਓ ਜੀ। ਉਹ ਕਿਉਂ?
ਅਸੀਂ ਕਿਤੇ ਅੱਜ ਹੀ ਤੇ ਖੇਤੀ ਕਰਨ ਨਹੀਂ ਲੱਗੇ, ਸਾਡੇ ਬਜ਼ੁਰਗ ਕਰ ਗਏ। ਚਲੋ ਬਜ਼ੁਰਗਾਂ ਵੇਲੇ ਇੰਨਾ ਹੀ ਦਵਾਈਆਂ ਦਾ ਹੈ ਨਹੀਂ ਸੀ, ਹੁਣ ਦਵਾਈਆਂ ਨੇ, ਹੁਣ ਦਵਾਈਆਂ ਦੇ ਵਿੱਚ ਇੰਨੀ ਦਵਾਈ ਦੀ ਲੋੜ ਨਹੀਂ ਹੈ ਜਿੰਨੀਆਂ ਇਹ ਨਾਲ ਜਾਣ ਕੇ ਧੱਕੇ ਨਾਲ ਕਿਸਾਨ ਨੂੰ ਮਾਰ ਰਹੇ ਆ।
ਇਸ ਬਾਬਤ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਮੁਆਵਜ਼ੇ ਦੀ ਮੰਗ ਨਹੀਂ ਕਰ ਰਹੇ। ਕਿਸਾਨਾਂ ਦਾ ਜੋ ਨੁਕਸਾਨ ਹੋਇਆ, ਉਸ ਨੁਕਸਾਨ ਦੀ ਪੂਰਤੀ ਕੀਤੀ ਜਾਵੇ ਤਾਂ ਜੋ ਕਿਸਾਨ ਮੁੜ ਤੋਂ ਫਸਲਾਂ ਦੀ ਬਿਜਾਈ ਕਰਨ ਦੇ ਯੋਗ ਹੋ ਸਕਣ। ਬਠਿੰਡਾ ਜ਼ਿਲ੍ਹੇ ਦੇ ਸਰਕਾਰੀ ਰਜਿੰਦਰਾ ਕਾਲਜ ਵਿਖੇ ਕਰਵਾਏ ਜਾ ਰਹੇ ਖੇਤੀਬਾੜੀ ਯੁਵਕ ਮੇਲੇ ਦੌਰਾਨ ਉਸ ਸਮੇਂ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਇੱਕ ਨੌਜਵਾਨ ਵੱਲੋਂ ਪੁਰਾਣੀ ਰੰਜਿਸ਼ ਦੇ ਚੱਲਦਿਆਂ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਗਈ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਵੱਲੋਂ 3 ਤੋਂ 4 ਰਾਊਂਡ ਫਾਇਰ ਕੀਤੇ ਗਏ ਹਨ। ਫਿਲਹਾਲ ਮਾਮਲੇ ਵਿੱਚ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਅਤੇ ਕਾਲਜ ਵਿੱਚ ਸੁਰੱਖਿਆ ਦੇ ਤਕੜੇ ਪ੍ਰਬੰਧ ਕੀਤੇ ਨੇ। ਮੌਕੇ ਤੇ ਪਹੁੰਚੇ ਪੁਲਿਸ ਥਾਣਾ ਕੋਤਵਾਲੀ ਦੇ ਐਸਐਚਓ ਪਰਮਿੰਦਰ ਸਿੰਘ ਦਾ ਇਸ ਮਾਮਲੇ ਵਿੱਚ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਸਾਡਾ ਫਰਜ਼ ਹੈ ਲੋਕਾਂ ਨੂੰ ਸੁਰੱਖਿਆ ਦੇਣਾ, ਜਿਸ ਕਰਕੇ ਅਸੀਂ ਜ਼ਿਆਦਾ ਪੁਲਿਸ ਫੋਰਸ ਲਾਈ ਹੈ।
ਰਜਿੰਦਰਾ ਕਾਲਜ ਦੇ ਵਿਖੇ ਇੱਕ ਐਨੂਅਲ ਫੰਕਸ਼ਨ ਚੱਲ ਰਿਹਾ ਹੈਗਾ, ਜਿਹਦੇ ਵਿੱਚ ਫਰੀਦਕੋਟ ਤੇ ਬਠਿੰਡੇ ਡਿਸਟ੍ਰਿਕਟ ਦੇ 40 ਦੇ ਕਰੀਬ ਜਿਹੜੇ ਕਾਲਜ ਭਾਗ ਲੈ ਰਹੇ ਨੇ ਤੇ ਪਿਛਲੇ 3-4 ਦਿਨਾਂ ਤੋਂ ਕਾਫੀ ਸਟੂਡੈਂਟਸ ਜਿਹੜੇ ਹੈਗੇ ਆ ਭਾਗ ਲੈਣ ਲਈ ਤੇ ਦੂਜੇ ਦਰਸ਼ਕ ਦੇ ਤੌਰ ਤੇ ਆ ਰਹੇ। ਇਸ ਲਈ ਅੱਜ ਪੁਲਿਸ ਪ੍ਰਸ਼ਾਸਨ ਨੇ ਸਾਰੇ ਹਾਲਾਤਾਂ ਨੂੰ ਦੇਖਦੇ ਹੋਏ ਬਾਹਰ ਟ੍ਰੈਫਿਕ ਦਾ ਪ੍ਰਬੰਧ ਹੋਰ ਸਾਰਾ, ਤਾਂ ਕਿ ਸੁਖਾਵੇਂ ਰੂਪ ਨਾਲ ਸਾਰੀਆਂ ਚੀਜ਼ਾਂ ਨੇਪਰੇ ਚੜ੍ਹ ਸਕਣ, ਇਸ ਲਈ ਇੱਕ ਪੁਖਤਾ ਇੰਤਜ਼ਾਮ ਕੀਤੇ ਗਏ ਨੇ।
ਇੰਨੀ ਚੈਕਿੰਗ ਵਧਾਉਣ ਦਾ ਕਾਰਨ ਕੀ ਹੈ?
ਦੇਖੋ, ਚੈਕਿੰਗ ਵਧਾਉਣ ਦਾ ਕੋਈ ਕਾਰਨ ਨਹੀਂਗਾ, ਲੇਕਿਨ ਚੈਕਿੰਗ ਇਹ ਹੈਗੀ ਕਿ ਕੋਈ ਮਾੜਾ ਇਨਸੀਡੈਂਟ ਅਗਰ ਕਿੱਥੇ ਦੇਖੋ ਫੁੱਟਫਾਲ ਹੈਗੀ ਆ 10-12 ਹਜ਼ਾਰ ਦੇ ਕਰੀਬ ਫੁੱਟਫਾਲ ਕੱਲ ਹੋਈ ਆ, ਅੱਜ ਬਹੁਤ ਫੁੱਟਫਾਲ ਆ, ਸਾਰਾ ਭਰਿਆ ਪਿਆ, ਤਾਂ ਕਿ ਦੇਖੋ ਲੋਕਾਂ ਨੂੰ ਸੁਰੱਖਿਆ ਪ੍ਰਦਾਨ ਕਰਨ ਦੇ ਲਈ ਲੋਕ ਆਉਂਦੇ ਨੇ, ਟ੍ਰੈਫਿਕ ਮੈਨੇਜਮੈਂਟ ਕਰਨ ਦੇ ਲਈ ਹਰ ਚੀਜ਼ ਨੂੰ ਦੇਖਦੇ ਹੋਏ ਅਗਲੇ ਪੁਲਿਸ ਪ੍ਰਸ਼ਾਸਨ ਦਾ ਰੋਲ ਤਾਂ ਰਹਿੰਦਾ ਹੀ ਆ।
ਕਿਉਂਕਿ ਕੱਲ ਵੀ ਕਿਸ ਤਰ੍ਹਾਂ ਕੇਸ ਹੋਇਆ ਪੜਾਈ?
ਆ ਬਿਲਕੁਲ ਜੀ, ਕੱਲ ਦੋ ਗੁੱਟਾਂ ਦੇ ਵਿੱਚ ਆਪਸੀ ਕਿਹੜਾ ਤਕਰਾਰ ਪਹਿਲਾਂ ਕੋਈ ਚੱਲ ਰਿਹਾ ਸੀ, ਉਸ ਨੂੰ ਲੈ ਕੇ ਫਿਰ ਬਹਿਸਬਾਜ਼ੀ ਹੋਈ, ਉਸ ਕਰਕੇ ਕਿਹੜਾ ਲੜਾਈ ਝਗੜਾ ਹੋਇਆ ਤੇ ਫਾਇਰਿੰਗ ਵੀ ਹੋਈ ਆ। ਫਾਇਰਿੰਗ ਤੋਂ ਉਪਰੰਤ ਅਸੀਂ ਉਹ ਬੰਦੇ ਨੂੰ ਨੋਮੀਨੇਟ ਕਰਕੇ ਕਿਹੜਾ ਹੈਗਾ ਮੁਕੱਦਮਾ ਦਰਜ ਕਰਕੇ ਉਸ ਬੰਦੇ ਨੂੰ ਕਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਹੈਗਾ।
ਗੌਰਤਲਬ ਹੈ ਕਿ ਸਰਕਾਰੀ ਰਜਿੰਦਰਾ ਕਾਲਜ ਵਿਖੇ ਚੱਲ ਰਹੇ ਖੇਤਰੀ ਯੁਵਕ ਮੇਲੇ ਦੇ ਦੂਜੇ ਦਿਨ ਪੰਜਾਬ ਦੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਮੁੱਖ ਮਹਿਮਾਨ ਵਜੋਂ ਕਾਲਜ ਪਹੁੰਚੇ ਸਨ, ਜਿਨ੍ਹਾਂ ਵੱਲੋਂ ਖੇਤਰੀ ਯੁਵਕ ਮੇਲੇ ਦੇ ਦੂਜੇ ਦਿਨ ਦੀ ਰਸਮੀ ਸ਼ੁਰੂਆਤ ਕੀਤੀ ਗਈ। ਪਰ ਇਸ ਗੱਲ ਦੀ ਅਧਿਕਾਰਤ ਪੁਸ਼ਟੀ ਨਹੀਂ ਹੈ ਕਿ ਜਦੋਂ ਕਾਲਜ ਦੇ ਵਿੱਚ ਗੋਲੀ ਚੱਲੀ ਤਾਂ ਉਸ ਸਮੇਂ ਉਹ ਕਾਲਜ 'ਚ ਸੀ ਜਾਂ ਉੱਥੋਂ ਨਿਕਲ ਚੁੱਕੇ ਸਨ। ਬੰਗਲਾਦੇਸ਼ ਦੀ ਰਾਜਧਾਨੀ ਢਾਕਾ ਦੇ ਮੀਰਾਪੁਰ ਇਲਾਕੇ ਵਿੱਚ ਇੱਕ ਕੱਪੜਾ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ ਹੈ। ਇਸ ਘਟਨਾ ਵਿੱਚ 16 ਲੋਕਾਂ ਦੀ ਮੌਤ ਹੋ ਗਈ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਮਰਨ ਵਾਲਿਆਂ ਦੀ ਗਿਣਤੀ ਵੱਧ ਸਕਦੀ ਹੈ। ਦੱਸ ਦਈਏ ਕਿ 4 ਮੰਜ਼ਿਲਾ ਫੈਕਟਰੀ ਵਿੱਚ ਅੱਗ ਲੱਗ ਗਈ ਤੇ 3 ਘੰਟੇ ਬਾਅਦ ਇਸ ਨੂੰ ਬੁਝਾ ਦਿੱਤਾ ਗਿਆ। ਨੇੜੇ ਹੀ ਇੱਕ ਰਸਾਇਣਿਕ ਗੋਦਾਮ ਨੂੰ ਵੀ ਅੱਗ ਲੱਗ ਗਈ। ਹਾਲਾਂਕਿ ਅਜੇ ਤੱਕ ਇਹ ਪਤਾ ਨਹੀਂ ਲੱਗ ਸਕਿਆ ਕਿ ਅੱਗ ਫੈਕਟਰੀ ਵਿੱਚ ਲੱਗੀ ਸੀ ਜਾਂ ਗੋਦਾਮ ਵਿੱਚ। ਗਾਹਕਾਂ ਦੇ ਅਨੁਸਾਰ ਗੋਦਾਮ ਵਿੱਚ ਬਲੀਚਿੰਗ ਪਾਊਡਰ, ਪਲਾਸਟਿਕ ਅਤੇ ਹਾਈਡਰੋਜਨ ਪਰਆਕਸਾਈਡ ਸਟੋਰ ਕੀਤੇ ਗਏ ਸਨ, ਜਿਸ ਕਾਰਨ ਅੱਗ ਤੇਜ਼ ਹੋ ਗਈ। ਪਲਾਸਟਿਕ ਸੜਨ ਕਾਰਨ ਜ਼ਹਿਰੀਲੀਆਂ ਗੈਸਾਂ ਨਿਕਲੀਆਂ। ਫਾਇਰ ਸਰਵਿਸ ਦੇ ਡਾਇਰੈਕਟਰ ਮੁਹੰਮਦ ਤਾਜੁਲ ਇਸਲਾਮ ਚੌਧਰੀ ਨੇ ਪੀੜਤਾਂ ਦੀ ਮੌਤ ਜ਼ਹਿਰੀਲੀ ਗੈਸ ਨਾਲ ਹੋਣ ਦੀ ਸੰਭਾਵਨਾ ਦੱਸੀ ਹੈ। ਫਾਇਰ ਸਰਵਿਸ ਦੇ ਡਾਇਰੈਕਟਰ ਤਾਜੁਲ ਇਸਲਾਮ ਚੌਧਰੀ ਨੇ ਕਿਹਾ ਕਿ ਕੱਪੜਾ ਫੈਕਟਰੀ ਦੀ ਦੂਜੀ ਅਤੇ ਤੀਜੀ ਮੰਜ਼ਿਲ ਤੋਂ 16 ਲਾਸ਼ਾਂ ਬਰਾਮਦ ਕੀਤੀਆਂ ਗਈਆਂ ਨੇ। ਅੱਗ ਲੱਗਣ ਦੇ ਕਾਰਨ ਦਾ ਪਤਾ ਨਹੀਂ ਲੱਗ ਸਕਿਆ। ਇੱਕ ਹੋਰ ਅਧਿਕਾਰੀ ਤਲਾ ਬਿਨ ਜਾਸ਼ਿਮ ਨੇ ਕਿਹਾ ਕਿ ਰਾਜਧਾਨੀ ਢਾਕਾ ਦੇ ਮੀਰਪੁਰ ਖੇਤਰ ਦੇ ਵਿੱਚ 7 ਮੰਜ਼ਿਲਾ ਫੈਕਟਰੀ ਦੀ ਤੀਜੀ ਮੰਜ਼ਿਲ ਤੇ ਦੁਪਹਿਰ ਵੇਲੇ ਅੱਗ ਲੱਗ ਗਈ। ਇੱਥੇ ਬਲੀਚਿੰਗ ਪਾਊਡਰ, ਪਲਾਸਟਿਕ ਅਤੇ ਹਾਈਡਰੋਜਨ ਪਰਆਕਸਾਈਡ ਸਟੋਰ ਕੀਤਾ ਗਿਆ ਸੀ। ਪੁਲਿਸ ਅਧਿਕਾਰੀ ਨੇ ਕਿਹਾ ਕਿ ਫੈਕਟਰੀ ਮਾਲਕਾਂ ਦਾ ਹਲੇ ਅਤਾ ਪਤਾ ਨਹੀਂ ਲੱਗਿਆ। ਪੁਲਿਸ ਤੇ ਫੌਜ ਉਹਨਾਂ ਦੀ ਭਾਲ ਕਰ ਰਹੀ ਹੈ। ਹਲੇ ਤੱਕ ਇਹ ਵੀ ਪਤਾ ਨਹੀਂ ਲੱਗ ਸਕਿਆ ਕਿ ਫੈਕਟਰੀ ਮਾਲਕਾਂ ਕੋਲ ਰਸਾਇਣਿਕ ਗੋਦਾਮ ਦਾ ਲਾਇਸੈਂਸ ਸੀ ਕਿ ਨਹੀਂ। ਉਹਨਾਂ ਕਿਹਾ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਹਲੇ ਤੱਕ ਪਤਾ ਲੱਗਿਆ ਹੈ ਕਿ ਇਹ ਫੈਕਟਰੀ ਗੈਰਕਾਨੂੰਨੀ ਹੈ। ਉਹਨਾਂ ਕਿਹਾ ਕਿ ਜਾਂਚ ਪੂਰੀ ਹੋਣ ਤੋਂ ਬਾਅਦ ਇਸ ਦੀ ਪੁਸ਼ਟੀ ਕੀਤੀ ਜਾਵੇਗੀ। ਬੰਗਲਾਦੇਸ਼ ਦੇ ਅੰਤਰਿਮ ਸਰਕਾਰ ਦੇ ਮੁਖੀ ਮੁਹੰਮਦ ਯੂਨਸ ਨੇ ਸ਼ੋਕ ਸੰਦੇਸ਼ ਜਾਰੀ ਕਰਕੇ ਇਸ ਦੁਖਾਂਤ ਤੇ ਡੂੰਘਾ ਦੁੱਖ ਪ੍ਰਗਟ ਕੀਤਾ ਹੈ। ਕੈਨੇਡੀਅਨ ਪੁਲਿਸ ਨੇ ਅਲਬਰਟਾ ਸੂਬੇ ਦੀ ਰਾਜਧਾਨੀ ਐਡਮਿੰਟਨ ਦੇ ਉੱਤਰੀ ਖੇਤਰ ਦੇ ਵਿੱਚ ਭੁੱਕੀ ਦੀ ਖੇਤੀ ਕਰ ਰਹੇ 4 ਪੰਜਾਬੀਆਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਉਹਨਾਂ ਦੇ ਖੇਤਾਂ ਦੇ ਵਿੱਚੋਂ ਭੁੱਕੀ ਦੇ 60,000 ਪੌਦੇ ਵੀ ਜ਼ਬਤ ਕੀਤੇ ਨੇ। ਇਹਨਾਂ 4 ਜਣਿਆਂ ਖਿਲਾਫ ਵੱਖੋ ਵੱਖਰੀਆਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਪੁਲਿਸ ਮੁਤਾਬਕ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੀ ਸ਼ਨਾਖਤ 22 ਸਾਲਾ ਸੁਖਦੀਪ ਧਨੋਆ, 40 ਸਾਲਾ ਕੁਲਵਿੰਦਰ ਸਿੰਘ, 33 ਸਾਲਾ ਸੰਦੀਪ ਡਾਂਗੀਵਾਲ ਤੇ 30 ਸਾਲਾ ਗੁਰਪ੍ਰੀਤ ਸਿੰਘ ਵਜੋਂ ਹੋਈ ਹੈ। ਇਹ ਸਾਰਾ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਉਸ ਵੇਲੇ ਆਇਆ ਜਦੋਂ ਪੌਦਿਆਂ ਦੀਆਂ ਕਲੀਆਂ ਮਿਲੀਆਂ। ਤਦ ਪੁਲਿਸ ਨੇ ਫਾਰਮ ਹਾਊਸ ਦੀ ਤਲਾਸ਼ੀ ਲਈ। ਉੱਥੇ ਉਹਨਾਂ ਨੂੰ ਭੁੱਕੀ ਅਤੇ ਭੁੱਕੀ ਦੇ ਬੀਜ ਦੇ ਵੱਡੇ ਟੁਕੜੇ ਮਿਲੇ ਜੋ ਜ਼ਮੀਨੀ ਕਣਕ ਤੋਂ ਬਣੇ ਸਨ। ਐਡਮਿੰਟਨ ਪੁਲਿਸ ਦੇ ਬੁਲਾਰੇ ਸਾਰਜੈਂਟ ਮਾਰਕੋ ਐਂਟੋਨੀਓ ਨੇ ਦੱਸਿਆ ਕਿ ਰਾਜਧਾਨੀ ਸ਼ਹਿਰ ਦੇ ਉੱਤਰ ਪੂਰਬੀ ਖੇਤਰ ਦੇ ਵਿੱਚ 195 ਐਵਨਿਊ ਅਤੇ 34 ਸਟਰੀਟ ਦੇ ਸਥਿਤ ਇੱਕ ਫਾਰਮ ਹਾਊਸ ਦੇ ਵਿੱਚ ਨਸ਼ੀਲੇ ਪਦਾਰਥ ਮਿਲੇ ਨੇ। ਜਦੋਂ ਨਸ਼ੀਲੇ ਪੌਦਿਆਂ ਦੀ ਕਾਸ਼ਤ ਬਾਰੇ ਸੂਹ ਮਿਲੀ ਤਾਂ ਇਸ ਤੇ ਨਜ਼ਰ ਰੱਖੀ ਗਈ। ਪੱਕੇ ਸਬੂਤ ਵੀ ਇਕੱਠੇ ਕੀਤੇ ਗਏ। ਫਾਰਮ ਹਾਊਸ ਦੇ ਪਿੱਛੇ ਖੁੱਲੇ ਖੇਤਰ ਦੇ ਵਿੱਚ ਕਿਸਾਨਾਂ ਵੱਲੋਂ ਉਗਾਏ ਗਏ ਪੌਦੇ ਉਹ ਨਸ਼ੇੜੀਆਂ ਦੀ ਵਰਤੋਂ ਲਈ ਉਗਾਉਂਦੇ ਰਹੇ ਨੇ। ਫਿਰ ਅਦਾਲਤ ਤੋਂ ਵਾਰੰਟ ਹਾਸਲ ਕੀਤਾ ਗਿਆ। ਉਸ ਤੋਂ ਬਾਅਦ ਫਾਰਮ ਹਾਊਸ ਦੀ ਤਲਾਸ਼ੀ ਲਈ ਗਈ। ਉੱਥੋਂ ਵੱਡੀ ਮਾਤਰਾ ਦੇ ਵਿੱਚ ਹਸ਼ੀਸ਼ ਅਤੇ ਭੁੱਕੀ ਦੇ ਬੀਜ ਮਿਲੇ, ਜਿਨ੍ਹਾਂ ਨੂੰ ਚਾਰੇ ਪੰਜਾਬੀ ਕਿਸਾਨਾਂ ਨੇ ਫਲੀਆਂ ਨੂੰ ਵੀਸ ਕੇ ਨਸ਼ੇੜੀਆਂ ਨੂੰ ਵੇਚਣ ਲਈ ਬਣਾ ਕੇ ਰੱਖਿਆ ਸੀ। ਪੁਲਿਸ ਬੁਲਾਰੇ ਨੇ ਇਹ ਦੱਸਿਆ ਕਿ ਕਿਸਾਨਾਂ ਦੇ ਭੁੱਕੀ ਉਤਪਾਦਨ ਦੀ ਬਾਜ਼ਾਰੀ ਕੀਮਤ 1.5 ਤੋਂ 5 ਲੱਖ ਰੁਪਏ ਦੱਸੀ ਜਾਂਦੀ ਹੈ। ਉਹਨਾਂ ਦੱਸਿਆ ਕਿ ਅਫੀਮ ਅਤੇ ਹੈਰੋਇਨ ਇਸ ਭੁੱਕੀ ਦੇ ਰਸ ਤੋਂ ਤਿਆਰ ਕੀਤੀ ਜਾਂਦੀ ਹੈ। ਇਸ ਦੀ ਵਰਤੋਂ ਗੈਰ ਕਾਨੂੰਨੀ ਤਰੀਕੇ ਨਾਲ ਕੀਤੀ ਗਈ ਹੈ। ਇਸ ਤੋਂ ਪਹਿਲਾਂ 2011 ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਚਿਲਾਬੈਕ ਵਿੱਚ ਲੋਕਾਂ ਨੂੰ ਅਜਿਹੀ ਖੇਤੀ ਕਰਦੇ ਫੜਿਆ ਗਿਆ ਸੀ। ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਤਾਜ਼ਾ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।